ਅੱਜ ਮੇਰੇ ਦੋ ਇਸ਼ੂਜ਼ ਨੇ। ਪਹਿਲਾ ਇਸ਼ੂ ਜਿਹੜਾ ਹੈ, ਉਹ ਸਪੋਰਟਸ ਦੀ ਭਰਤੀ ਨਾਲ ਕਨੈਕਟਡ ਆ। ਨੈਸ਼ਨਲ ਔਰ ਇੰਟਰਨੈਸ਼ਨਲ ਖੇਡੇ ਹੋਏ ਖਿਡਾਰੀ ਜਿਹੜੇ ਨੇ, ਉਹ ਕਾਫੀ ਅਰਸੇ ਤੋਂ ਠੋਕਰਾਂ ਖਾ ਰਹੇ ਨੇ। ਪੰਜਾਬ ਸਰਕਾਰ ਦੇ ਦਰਾਂ ਤੇ ਜਾ ਕੇ, ਦਰਵਾਜ਼ਿਆਂ ਤੇ ਜਾ ਕੇ ਆਪਣਾ ਦੁੱਖ ਦਰਦ ਪੇਸ਼ ਕਰ ਰਹੇ ਨੇ, ਲੇਕਿਨ ਕੋਈ ਸੁਣਵਾਈ ਨਹੀਂ। ਮੈਂ ਉਹਦੀ ਡਿਟੇਲਸ ਤੁਹਾਨੂੰ ਹੁਣੇ ਦੱਸਦਾ। ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਸੰਧੂ, ਜਿਹੜੇ ਸਾਡੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਔਰ ਮੇਰੇ ਨਾਲ ਅੱਜ ਇਸ ਵਕਤ ਤੁਸੀਂ ਸਾਰੇ ਦੇਖ ਸਕਦੇ ਕਿ ਇਹ ਸਾਰੇ ਖਿਡਾਰੀ ਨੇ, ਜੇ ਸਾਡੀਆਂ ਬੱਚੀਆਂ ਨੇ, ਬੱਚੇ ਨੇ। ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਨੈਸ਼ਨਲ ਲੈਵਲ ਤੱਕ ਮੈਡਲਸ, ਤੁਸੀਂ ਦੇਖ ਸਕਦੇ ਹੋ ਮੈਡਲ ਕਿੱਥੇ, ਦਿਖਾਓ ਬੇਟੇ, ਔਰ ਇੰਟਰਨੈਸ਼ਨਲ ਲੈਵਲ ਤੱਕ ਅਚੀਵਮੈਂਟਸ ਕੀਤੀਆਂ ਦੇਸ਼ ਦੇ ਵਾਸਤੇ, ਪੰਜਾਬ ਦੇ ਵਾਸਤੇ। ਲੇਕਿਨ ਪਿਛਲੇ ਸੰਨ ਦੋ ਹਜ਼ਾਰ ਸੋਲਾਂ ਤੋਂ ਬਾਅਦ ਸਪੋਰਟਸ ਕੋਟੇ ਦੀ ਭਰਤੀ ਜਿਹੜੀ ਨਾਰਮਲ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਸੀ, ਉਹ ਬੰਦ ਪਈ ਆ। ਵੈਸੇ ਇਸ ਗੱਲ ਦਾ ਮੈਂ ਸਪੋਰਟਸ ਨੂੰ ਪ੍ਰਮੋਟ ਕਰਨ ਦਾ ਸਿਹਰਾ ਜਿਹੜਾ ਵਾ, ਉਹ ਸਰਦਾਰ ਮਾਲ ਸਿੰਘ ਭੁੱਲਰ, ਜਿਹੜੇ ਸਾਡੇ ਡੀਜੀਪੀ ਰਹੇ ਨੇ ਪੰਜਾਬ ਦੇ, ਉਹਨਾਂ ਨੇ ਬਹੁਤ ਪ੍ਰਮੋਟ ਕੀਤਾ ਸਪੋਰਟਸ ਨੂੰ ਪੁਲਿਸ ਫੋਰਸ ਦੇ ਜ਼ਰੀਏ। ਔਰ ਉਹਨਾਂ ਨੇ ਜਿਹੜਾ ਪੀਏਪੀ ਕੰਪਲੈਕਸ ਸੀਗਾ, ਉਹ ਇੱਕ ਬਹੁਤ ਖੂਬਸੂਰਤ ਇੱਕ ਸਪੋਰਟਸ ਹੱਬ ਡਿਵੈਲਪ ਕੀਤੀ ਜਲੰਧਰ ਦੇ ਵਿੱਚ। ਸ਼ਾਇਦ ਉਹਨਾਂ ਦੇ ਜਾਣ ਤੋਂ ਬਾਅਦ ਸਪੋਰਟਸ ਜਿਹੜੀ ਆ, ਉਹ ਪੰਜਾਬ ਪੁਲਿਸ ਵਿੱਚ ਵੀ ਔਰ ਪੰਜਾਬ ਦੇ ਦੂਸਰੇ ਸਾਰੇ ਡਿਪਾਰਟਮੈਂਟਸ ਵਿੱਚ ਹੌਲੀ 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 ਉਹਦੀ ਬੇਕਦਰੀ ਹੁੰਦੀ ਰਹੀ। ਜਿਵੇਂ ਕਿ ਤੁਹਾਨੂੰ ਥੋੜਾ ਜਿਹਾ ਡਿਟੇਲ 'ਚ ਇਹ ਆਪ ਹੀ ਦੱਸਣਗੇ, ਪਿਛਲੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਆਲਮੋਸਟ ਦਸ ਸਾਲ ਹੋ ਚੱਲੇ ਨੇ, ਸਪੋਰਟਸ ਕੋਟੇ ਦੀ ਤਿੰਨ ਫੀਸਦੀ ਭਰਤੀ ਹੋਇਆ ਕਰਦੀ ਸੀਗੀ ਪੰਜਾਬ ਦੀ ਹਰ ਭਰਤੀ ਦੇ ਵਿੱਚ। ਜਿਵੇਂ ਕਿ ਹੁਣ ਪੰਜਾਬ ਪੁਲਿਸ ਦੀਆਂ ਭਰਤੀਆਂ ਕਿੰਨੀਆਂ ਲੰਘੀਆਂ ਜੀ? ਤਿੰਨ ਕਿ ਚਾਰ? ਤਿੰਨ ਭਰਤੀਆਂ ਪੰਜਾਬ ਪੁਲਿਸ ਦੀਆਂ ਲੰਘੀਆਂ, ਲੇਕਿਨ ਪੰਜਾਬ ਪੁਲਿਸ ਦੇ ਵਿੱਚ ਕਿਸੇ ਵੀ ਸਪੋਰਟਸ ਕੋਟੇ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਤੇ ਨਾਮ ਕਮਾਇਆ, ਉਹਨਾਂ ਨੂੰ ਕਿਤੇ ਭਰਤੀ ਨਹੀਂ ਕੀਤਾ ਗਿਆ। ਔਰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਬਾਕੀ ਡਿਪਾਰਟਮੈਂਟ ਸਾਰੇ ਨੇ, ਉਹਨਾਂ ਵਿੱਚ ਵੀ ਕਿਤੇ ਹੀ ਸਪੋਰਟਸ ਕੋਟੇ ਦੇ ਕੋਈ ਭਰਤੀ ਨਹੀਂ ਕੀਤਾ ਗਿਆ। ਇਹਦਾ ਰਿਜ਼ਲਟ ਇਹ ਹੋਇਆ ਕਿ ਜਿਹੜੀਆਂ ਸਾਡੀਆਂ ਟੀਮਸ ਨੇ ਸਰਕਾਰ ਦੀਆਂ, ਜਿਵੇਂ ਕਿ ਪੁਲਿਸ ਦੀਆਂ ਟੀਮਸ ਨੇ, ਚਾਹੇ ਉਹ ਕਬੱਡੀ ਦੀ ਲਾ ਲਓ, ਚਾਹੇ ਫੁੱਟਬਾਲ ਦੀ ਲਾ ਲਓ, ਚਾਹੇ ਉਹ ਹੈਂਡਬਾਲ ਦੀ ਲਾ ਲਓ, ਚਾਹੇ ਉਹ ਕਿਸੇ ਹੋਰ ਸਪੋਰਟਸ ਦੀ, ਉਹ ਹੌਲੀ ਹੌਲੀ ਸਪੋਰਟਸ ਦੇ ਜਿਹੜੇ ਪੁਰਾਣੇ ਪਲੇਅਰ ਭਰਤੀ ਸੀ ਵਿਚਾਰੇ, ਉਹ ਫਿਜ਼ਲ ਆਊਟ ਹੁੰਦੇ ਗਏ ਔਰ ਜਿੱਦਾਂ ਕਹਿੰਦੇ ਕਿ ਰਿਟਾਇਰ ਹੁੰਦੇ ਗਏ ਜਾਂ ਸੀਨੀਅਰ ਹੋ ਗਏ, ਖੇਡਣ ਜੋਗੇ ਨਹੀਂ ਰਹੇ। ਉਹਨਾਂ ਨੂੰ ਦੁਬਾਰਾ ਦੁਬਾਰਾ ਸੱਦ ਕੇ ਸਿਰਫ ਨਫਰੀ ਪੂਰੀ ਕਰਨ ਵਾਸਤੇ ਕੀਤਾ ਜਾਂਦਾ, ਜਦ ਕਿ ਨੌਜਵਾਨ ਬੱਚੇ ਜਿਹੜੇ ਨੇ, ਉਹ ਆਪਣੇ ਪੰਜਾਬ ਦੇ ਵਿੱਚ ਹਰ ਵਕਤ ਅਵੇਲੇਬਲ ਨੇ। ਔਰ ਦੋ ਤਿੰਨ ਇਸ਼ੂਜ਼, ਇੱਕ ਤਾਂ ਫਰੀਦਕੋਟ ਤੋਂ ਹਰਜੀਤ ਸਿੰਘ ਆ, ਮੇਰੇ ਕੋਲ ਇੱਥੇ ਬੈਠਾ ਆਹ ਵਾਲਾ ਬੱਚਾ, ਇਹਦੇ ਵੱਲ ਨੋਟ ਕਰਿਓ। ਇਹ ਬੇਸਿਕਲੀ ਪੈਰਾ ਓਲੰਪਿਕਸ ਵਿੱਚ ਇਹਨੇ ਗੋਲਡ ਮੈਡਲ ਹਾਸਲ ਕੀਤਾ, Para Olympics, special Para Olympics. Handicapped ਹੈ, ਬਹੁਤ ਜ਼ਿਆਦਾ ਬੋਲ ਵੀ ਨਹੀਂ ਸਕਦਾ, ਲੇਕਿਨ ਇਹਨੂੰ ਦੋ ਹਜ਼ਾਰ ਤੇਈ ਦੇ ਵਿੱਚ ਇਸ ਸਰਕਾਰ ਨੇ ਪ੍ਰੋਮਿਸ ਕੀਤਾ ਕਿ ਤੈਨੂੰ ਅਸੀਂ ਪਝੱਤਰ ਲੱਖ ਰੁਪਏ, ਐਲਾਨ ਵੀ ਕੀਤਾ ਹੋਇਆ, ਇਹਦੇ ਕੋਲ ਡਿਟੇਲਸ ਤੁਸੀਂ ਲੈ ਸਕਦੇ ਹੋ, ਕਿ ਪਝੱਤਰ ਲੱਖ ਰੁਪਏ ਤੈਨੂੰ ਖੇਡਣ ਦਾ ਇਨਾਮ ਦਿਆਂਗੇ। ਪਝੱਤਰ ਤਾਂ ਵਿਚਾਰੇ ਨੂੰ ਕੀ ਦੇਣਾ ਸੀਗਾ। ਅੱਜ ਇਹ ਗਰੀਬ ਆਦਮੀ ਹਰਜੀਤ ਸਿੰਘ ਇੱਕ ਪੈਂਚਰਾਂ ਦੀ ਦੁਕਾਨ ਦੁਕਾਨ ਚਲਾਉਂਦਾ ਫਰੀਦਕੋਟ ਦੇ ਵਿੱਚ। ਵੈਸੇ ਤਾਂ ਭਗਵੰਤ ਮਾਨ ਆਪ ਹੀ ਬਹੁਤ ਮਾਹਰ ਹੈ, ਉਹਨੂੰ ਪੈਂਚਰਾਂ ਵਾਲੇ ਦੀ ਲੋੜ ਹੀ ਨਹੀਂ ਪੰਜਾਬ ਦੇ ਵਿੱਚ, ਉਹ ਸਾਰੇ ਬੱਠਲ ਬੁੱਠਲ ਜਾਣਦਾ। ਪਰ ਇਹਦੀ ਤਰਾਸਦੀ ਇਹ ਆ ਕਿ ਪੈਰਾ ਓਲੰਪਿਕ, ਸਪੈਸ਼ਲ ਪੈਰਾ ਓਲੰਪਿਕਸ ਵਿੱਚ ਪਾਰਟਿਸਿਪੇਟ ਕਰਨ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਅੱਜ ਇਹ ਪੈਂਚਰਾਂ ਦੀ ਦੁਕਾਨ ਲਾਉਣ ਤੇ ਮਜਬੂਰ ਆ। ਆ ਇੱਕ ਮੇਰੇ ਨਾਲ ਸਾਡੀ ਬੇਟੀ ਬੈਠੀ ਹੈ। ਬੇਟੇ, ਤੁਹਾਡਾ ਨਾਮ ਕੀ ਹੈ? ਪਰਨੀਤ ਕੌਰ। ਸਿਮਿਲਰਲੀ ਇਹਨੇ ਆਪਣੀ ਮਾਰਸ਼ਲ ਆਰਟਸ ਵਿੱਚ, ਕਿੱਡੀ ਔਖੀ ਖੇਡ ਹੈ ਮਾਰਸ਼ਲ ਆਰਟਸ, ਇਸ ਨੇ ਮਾਰਸ਼ਲ ਆਰਟਸ ਦੇ ਵਿੱਚ ਜਿਹੜਾ ਹੈ ਇਹ ਗੋਲਡ ਮੈਡਲ ਹਾਸਲ ਕੀਤਾ ਹੈ ਨਾ ਨੈਸ਼ਨਲ ਲੈਵਲ ਤੇ। ਬੇਟੇ, ਨੈਸ਼ਨਲ ਲੈਵਲ ਤੇ ਮਾਰਸ਼ਲ ਆਰਟਸ ਵਿੱਚ ਗੋਲਡ ਮੈਡਲ, ਕਿੰਨੀ ਔਖੀ, ਮਤਲਬ ਵੈਸੇ ਨਾਰਮਲ ਸਪੋਰਟਸ ਹੀ ਬੜੀਆਂ ਔਖੀਆਂ, ਪਰ ਮਾਰਸ਼ਲ ਆਰਟਸ ਵਿੱਚ ਇਹਨੇ ਕੀਤਾ ਤੇ ਇਹਦਾ ਵੀ ਕੋਈ ਭਵਿੱਖ ਨਹੀਂ ਛੱਡਿਆ ਸਰਕਾਰ ਨੇ। ਅੱਜ ਇਹ ਵਿਚਾਰੀ ਉੱਥੇ ਇੱਕ ਟੀ ਸਟਾਲ ਚਲਾਉਂਦੀ ਆ। ਇਸੇ ਤਰ੍ਹਾਂ ਨਾਲ ਮੇਰੇ ਕੋਲ ਇੱਕ ਇੰਟਰਨੈਸ਼ਨਲ, ਹਰਮਨ ਕਿੱਥੇ ਬੇਟੇ? ਆ ਹਰਮਨ ਆ, ਇਹ ਹੈਂਡਬਾਲ ਦਾ ਇੰਟਰਨੈਸ਼ਨਲ ਖਿਡਾਰੀ ਹੈ। ਲੇਕਿਨ ਇਸ ਨੌਜਵਾਨ ਨੂੰ ਅੱਜ ਦੀ ਅੱਜ ਦੇ ਦਿਨ ਵਿੱਚ ਇਹਨੂੰ ਸਾਰਾ ਆਪਣਾ ਭਵਿੱਖ ਜਿਹੜਾ ਵਾ ਉਹ ਹਨੇਰਾ ਨਜ਼ਰ ਆਉਂਦਾ, ਇਹਦੀ ਕੋਈ ਫਿਊਚਰ ਇਹਨੂੰ ਨਜ਼ਰ ਨਹੀਂ ਆਉਂਦਾ। ਮਤਲਬ ਫਿਰ ਇੰਨੀ ਅਚੀਵਮੈਂਟ ਕਰਨ ਤੋਂ ਬਾਅਦ ਵੀ ਜੇ ਕੁਝ ਨਹੀਂ ਲੱਭਣਾ ਤੇ ਫਿਰ ਸਪੋਰਟਸ ਦਾ ਫਾਇਦਾ ਕੀ ਹੈ ਜੀ? ਇੱਕ ਪਾਸੇ ਆਪਾਂ ਕਹਿੰਦੇ ਕਿ ਕੀ ਖੇਡਾਂ ਵਤਨ ਦੀਆਂ, ਕੀ ਕਹਿੰਦੇ, ਕੀ ਨਾਮ ਹੈ? ਖੇਡ ਵਤਨ ਪੰਜਾਬ, ਖੇਡਾਂ ਵਤਨ ਪੰਜਾਬ ਦੀਆਂ। That means all this program is just on paper. ਇਹ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ, ਸੋਸ਼ਲ ਮੀਡੀਆ ਤੇ ਵਾਹ ਵਾਹ ਖੱਟਣ ਵਾਸਤੇ ਕਿ ਅਸੀਂ ਬਹੁਤ ਸਪੋਰਟਸ ਨੂੰ ਤਰਜੀਹ ਦੇ ਰਹੇ ਹਾਂ। ਇਹ ਸਾਰਾ ਇੱਕ ਕਿਸਮ ਦਾ ਲਫ਼ਜ਼ੀ ਪ੍ਰੋਗਰਾਮ ਹੈ। ਹੁਣ ਕਹਿੰਦੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਰਾਊਂਡਾਂ ਬਣਾਉਣੀਆਂ ਨੇ। ਬਣਾਓ ਜੀ, ਸਦਕੇ, ਬਹੁਤ ਚੰਗੀ ਗੱਲ ਹੈ। ਤੇ ਗਰਾਊਂਡਾਂ ਵਿੱਚ ਜਿਹੜੇ ਬੱਚੇ ਖੇਡਣਗੇ, ਜੇ ਉਹਨਾਂ ਨੇ ਚਾਹ ਦਾ ਖੋਖਾ ਲਾਉਣਾ ਜਾਂ ਪੈਂਚਰਾਂ ਦੀ ਦੁਕਾਨ ਲਾਉਣੀ ਹੈ, then what is the point of uh, you know spending so much of your lifetime for sports? There is no point. ਇੱਥੇ ਕਹਿਣ ਦੀ ਲੋੜ ਨਹੀਂ ਕਿ ਜਿਹੜੇ ਵਿਕਸਿਤ ਮੁਲਕ ਨੇ, ਚਾਹੇ ਉਹ ਨਾਰਥ ਅਮਰੀਕਾ ਲਾ ਲਓ, ਚਾਹੇ ਆਸਟ੍ਰੇਲੀਆ, ਨਿਊਜ਼ੀਲੈਂਡ ਲਾ ਲਓ, ਚਾਹੇ ਯੂਰਪੀਅਨ ਕੰਟਰੀਜ਼ ਲਾ ਲਓ, ਈਵਨ ਜਿਹੜੇ ਕੁਝ ਆਪਣੇ ਨੇੜੇ ਤੇੜੇ ਦੇ ਮੁਲਕ ਨੇ, ਕਿੰਨੀ ਸਪੋਰਟਸ ਨੂੰ ਤਰਜੀਹ ਦਿੰਦੇ ਨੇ, ਕਿੰਨਾ ਸਪੋਰਟਸ ਨੂੰ ਉਹ ਜਿਹੜੇ ਖਿਡਾਰੀ ਹਨ ਉਹਨਾਂ ਨੂੰ ਕਿੰਨਾ ਆਪਣੇ ਸਿਰ ਤੇ ਬਿਠਾਉਂਦੇ ਨੇ। ਔਰ ਸਪੋਰਟਸ ਨਾ ਸਿਰਫ ਕਿ ਕੋਈ ਇਹਨਾਂ ਦਾ ਭਵਿੱਖ ਬਣਾਉਣ ਵਾਸਤੇ, ਬਟ ਸਪੋਰਟਸ ਨੂੰ ਜਦੋਂ ਤੁਸੀਂ ਕਿਸੇ ਚੰਗੇ ਖਿਡਾਰੀ ਨੂੰ ਪ੍ਰਮੋਟ ਕਰਦੇ ਹੋ, ਕਿਤੇ ਉੱਤੇ ਲੈ ਕੇ ਜਾਂਦੇ ਹੋ, ਉਹਦੇ 'ਚ ਹਜ਼ਾਰਾਂ ਲੱਖਾਂ ਦੇ ਵਿੱਚ ਮੋਟੀਵੇਸ਼ਨ ਆਉਂਦੀ ਕਿ ਅਸੀਂ ਵੀ ਸਪੋਰਟਸ ਕਰੀਏ, ਜਿਹਦੇ ਨਾਲ ਕੀ ਹੁੰਦਾ ਕਿ general health of the nation or the health of the state starts to improve. ਲੇਕਿਨ ਜਦੋਂ ਹੁਣ ਇਹਨਾਂ ਨੂੰ ਦੇਖਣਗੇ ਕਿ ਚਾਹ ਦੀ ਰੇਹੜੀ ਲਾ ਰਹੇ ਨੇ ਜਾਂ ਕੋਈ ਪੈਂਚਰ ਵਾਲੀ ਦੁਕਾਨ ਤੇ ਵਿਚਾਰਾ ਕੰਮ ਕਰ ਰਿਹਾ, ਅਗਲੇ ਕਹਿਣਗੇ ਛੱਡੋ ਪਰੇ।
ਅਸੀਂ ਸਪੋਰਟਸ ਖੇਡ ਕੇ ਕੀ ਕਰਨਾ ਵਾ? ਇਹ ਫਰਕ ਹੈਗਾ ਵਾ between the good countries of this world or even good states of India, ਜਿਹਦੇ ਚ ਸਪੋਰਟਸ ਨੂੰ ਪ੍ਰਮੋਟ ਕਰਦੇ ਹੋਣਗੇ। ਸ਼ਾਇਦ ਨਾਲ ਦਾ ਸਾਡਾ ਗਵਾਂਢੀ ਸੂਬਾ ਹਰਿਆਣਾ, ਉਹਦੀ ਸਪੋਰਟਸ ਪਾਲਿਸੀ ਪੰਜਾਬ ਦੇ ਨਾਲੋਂ ਜ਼ਿਆਦਾ ਚੰਗੀ ਆ। ਸੋ ਮੇਰੀ ਮੰਗ ਆ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਕੋਲੋਂ, ਸਪੋਰਟਸ ਦਾ ਮਹਿਕਮਾ ਪਤਾ ਨਹੀਂ ਕਿਹੜੇ ਮਿਨਿਸਟਰ ਦੇ ਕੋਲ ਆ, ਬਦਲਦੇ ਰਹਿੰਦੇ ਨੇ, ਕਿਹਨਾਂ ਕੋਲ ਆ? ਭਗਵੰਤ ਮਾਨ ਦੇ ਕੋਲ ਹੀ ਆ ਸਪੋਰਟਸ ਮਹਿਕਮਾ ਵੀ, ਮੀਤ ਹੇਅਰ ਤੋਂ ਸ਼ਾਇਦ ਖੋਹ ਲਿਆ ਸੀ ਉਦੋਂ। ਤੇ ਸਪੋਰਟਸ ਦੇ ਸਕੱਤਰ ਜਿਹੜੇ ਨੇ, ਆਈਏਐਸ ਅਫਸਰ, ਦੇਖੋ ਤੁਹਾਨੂੰ ਕਿੱਡਾ ਪ੍ਰਮਾਤਮਾ ਨੇ ਲੱਖਾਂ ਰੁਪਏ ਤੁਹਾਡੇ ਤੇ ਸਰਕਾਰਾਂ ਖਰਚ ਕਰ ਰਹੀਆਂ, ਆਲੀਸ਼ਾਨ ਕੋਠੀਆਂ, ਗੱਡੀਆਂ 'ਚ, ਦਫ਼ਤਰਾਂ 'ਚ ਬੈਠਦੇ ਹੋ ਤੁਸੀਂ। ਇਹਨਾਂ ਦੇ ਨਿਗਾਹ ਮਾਰ ਲਓ, ਇਹਦੇ ਇਹਦੇ ਚਿਹਰੇ ਵੱਲ ਦੇਖ ਲਓ ਇੱਕ ਮਿੰਟ ਵਾਸਤੇ, ਇਹਦੇ ਚਿਹਰੇ ਵੱਲ ਦੇਖ ਲਓ ਤੁਸੀਂ। ਇਹਨਾਂ ਨੇ ਵੀ ਕੁਝ ਦੇਸ਼ ਵਾਸਤੇ, ਸਟੇਟ ਵਾਸਤੇ ਕੀਤਾ। ਇਹਨਾਂ ਦੀ ਸਪੋਰਟਸ ਦੇ ਮੁਤਲਕ ਇਹਨਾਂ ਦੀ ਸੁਣਵਾਈ ਕਰੋ। ਔਰ ਇਹ ਮੈਨੂੰ ਦੱਸ ਰਹੇ ਸੀ ਬਿਹਾਈਂਡ ਦਾ ਅਨਆਫੀਸ਼ੀਅਲੀ ਕਿ ਅਸੀਂ ਕੋਈ ਲੀਡਰ ਨਹੀਂ ਛੱਡਿਆ ਆਮ ਆਦਮੀ ਦਾ, ਕੋਈ ਸਰਕਾਰੀ ਅਫਸਰ ਨਹੀਂ ਛੱਡਿਆ ਜਿਹਨੂੰ ਅਸੀਂ ਜਾ ਕੇ ਪਹੁੰਚ ਨਹੀਂ ਕੀਤੀ ਕਿ ਸਾਡੀ ਸੁਣਵਾਈ ਕਰ ਲਓ, ਸਾਡਾ ਤਿੰਨ ਪਰਸੈਂਟ ਕੋਟਾ ਬਹਾਲ ਕਰ ਦਿਓ, ਤਾਂ ਕਿ ਨੌਜਵਾਨਾਂ ਵਿੱਚ ਕੋਈ ਰੋਸ਼ਨੀ ਦੀ ਕਿਰਨ, ਉਮੀਦ ਦੀ ਕਿਰਨ ਜਿਹੜੀ ਉਹ ਜਾਗ ਸਕੇ। ਪਰ ਇਸ ਤੋਂ ਪਹਿਲਾਂ ਕਿ ਮੈਂ ਅਗਲੇ ਮੁੱਦੇ ਤੇ ਆਵਾਂ, ਮੈਂ ਬੇਨਤੀ ਕਰੂੰਗਾ ਆਪਣੇ ਪਰਨੀਤ ਕੌਰ ਨੂੰ, ਇਹਦੀ ਗੱਲ ਸੁਣੋ ਤੇ ਇੱਕ ਉਹ ਤੋਂ ਤਾਂ ਹਰਜੀਤ ਤੋਂ ਤਾਂ ਸ਼ਾਇਦ ਬਹੁਤਾ ਬੋਲ ਨਹੀਂ ਹੁੰਦਾ। ਪਰਨੀਤ, ਤੁਸੀਂ ਦੱਸਣਾ ਬਰੀਫਲੀ, ਫੜੋ ਮਾਈਕ, ਬੋਲੋ, ਅੱਗੇ ਆ ਜਾ, ਆ ਮਾਈਕ ਵੀ ਆ ਯੂਜ਼ ਕਰ ਲਾ ਸਾਰੇ। ਚਲੋ ਬੋਲ ਦੋ, ਸੰਗਣਾ ਨਹੀਂਗਾ, ਜੋ ਤੇਰਾ ਦਿਲ ਕਰਦਾ ਬੋਲ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਪਰਨੀਤ ਕੌਰ ਹੈਗਾ ਹੈ। ਮੈਂ ਮਿਕਸ ਮਾਰਸ਼ਲ ਆਰਟ ਦੀ ਪਲੇਅਰ ਹੈਗੀ ਹਾਂ। ਪਹਿਲਾਂ ਮੈਂ ਉਸ ਤੋਂ ਪਹਿਲਾਂ ਫੈਂਸਿੰਗ ਦੀ ਪਲੇਅਰ ਸੀਗੀ, ਪਰ ਫੈਂਸਿੰਗ ਦੇ ਵਿੱਚ ਮੈਨੂੰ ਉਹਨਾਂ ਦੇ ਇਕਵਿਪਮੈਂਟਸ ਹੀ ਇੰਨੇ ਜ਼ਿਆਦਾ ਮਹਿੰਗੇ ਹੁੰਦੇ ਕਿ ਮੈਂ ਸ਼ੁਰੂ ਤੋਂ ਹੀ ਇਹ ਸੋਚਿਆ ਸੀਗਾ ਕਿ ਮੈਂ ਬਹੁਤ ਉੱਚ ਲੈਵਲ ਦੇ ਜਿਹੜੇ ਪਲੇਅਰ ਹੁੰਦੇ ਨਾ, ਉਹਨਾਂ ਵਿੱਚ ਖੇਡੂੰਗੀ। ਮੇਰੀ ਦੋ ਹਜ਼ਾਰ ਚਾਰ ਤੋਂ ਬਚਪਨ ਦੇ ਵਿੱਚ ਹਾਂ ਜਦੋਂ ਮੈਂ ਉਸ ਟਾਈਮ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਸੀਗਾ ਕਿ ਮੈਨੂੰ ਪਾਪਾ ਬਹੁਤ ਸਮਾਂ ਦਿਓ, ਮੇਰੇ ਪਿਤਾ ਜੀ ਨੂੰ ਕਿਹਾ ਸੀਗਾ ਕਿ ਮੈਨੂੰ ਬਹੁਤ ਸਮਾਂ ਦਿਓ ਜਿਹਦੇ ਵਿੱਚ ਮੈਂ ਬਹੁਤ ਵਧੀਆ ਤਰੀਕੇ ਨਾਲ ਪਲੇ ਕਰਕੇ ਤੇ ਇੱਕ ਦਿਨ ਪੰਜਾਬ ਦਾ ਨਾਮ ਰੌਸ਼ਨ ਕਰੂੰਗੀ, ਮੈਂ ਇੰਡੀਆ ਦੇ ਲਈ ਮੈਡਲ ਲੈ ਕੇ ਆਉਣਾ ਚਾਹੁੰਦੀ ਹਾਂ। ਪਰ ਅੱਜ ਉਹ ਸਾਰੀਆਂ ਚੀਜ਼ਾਂ ਖਤਮ ਹੁੰਦੀਆਂ ਮੈਨੂੰ ਨਜ਼ਰ ਆ ਰਹੀਆਂ ਨੇ, ਕਿਉਂਕਿ ਓਵਰਏਜ ਆ, ਖਤਮ ਹੋਈਆਂ ਉਹ ਚੀਜ਼ਾਂ। ਉਹ ਕਿਸ ਤਰ੍ਹਾਂ ਖਤਮ ਹੋਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਮੇਰੇ ਕਿੰਨਾ ਤਗੜਾ ਸੁਪਨਾ ਸੀਗਾ। ਮੈਂ ਇੱਕ ਟਾਈਮ ਤੇ ਆਣ ਕੇ ਪੰਜਾਬ ਲਈ ਮੈਡਲ ਲੈ ਕੇ ਆਉਣਾ ਚਾਹੁੰਦੀ ਸਾਂ। ਅੱਜ ਮੇਰੇ ਕੋਲ ਸਰ ਸਟੇਟ ਤੇ ਜਾਣ ਵਾਸਤੇ ਵੀ ਪੈਸੇ ਨਹੀਂ ਹੁੰਦੇ, ਸਟੇਟ ਤੇ ਜਾਣ ਵਾਸਤੇ ਵੀ ਮੇਰੇ ਕੋਲ ਪੈਸੇ ਨਹੀਂ ਹੁੰਦੇ। ਮੇਰੇ ਕੋਚ ਸਾਹਿਬ ਨੇ ਬਹੁਤ ਸਾਥ ਦਿੱਤਾ ਹੈਗਾ ਮੇਰਾ, ਪਰ ਬਾਰ-ਬਾਰ ਉਹਨਾਂ ਨੇ ਇੱਕੋ ਚੀਜ਼ ਪੁੱਛੀ, ਪਰਨੀਤ ਵੇਟ ਨਾ ਖਰਾਬ ਕਰੀ, ਹਨਾ, ਇੱਕ ਵਾਰੀ ਸਾਨੂੰ ਦੱਸ ਦੇ ਕਿ ਨਹੀਂ ਤੂੰ ਜਾ ਨਹੀਂ ਸਕਦੀ ਹੈਗੀ। ਤੇ ਉੱਥੇ ਮੈਂ ਕੀ ਕਰਾਂ, ਮੇਰੇ ਦਿਲ ਤੇ ਕੀ ਬੀਤਦੀ ਹੋਊਗੀ। ਮੈਂ ਬਾਰ-ਬਾਰ ਪੰਜਾਬ ਸਰਕਾਰ ਕੋਲ ਇਹੋ ਬੇਨਤੀ ਕਰਦੀ ਰਹੀ। ਅਸੀਂ ਸਾਰੇ ਪਲੇਅਰਾਂ ਨੇ ਖੇਡ ਕੇ ਗਲਤੀ ਕੀਤੀ ਹੈਗੀ ਆ, ਜਾਂ ਤੇ ਸਾਨੂੰ ਇੱਕ ਵਾਰੀ ਦੱਸ ਦੇਣ ਕਿ ਅਸੀਂ ਕੁਛ ਨਹੀਂ ਕਰ ਸਕਦੇ। ਸਰ, ਗਰਾਊਂਡਾਂ ਬਣਦੀਆਂ ਹੈਗੀਆਂ ਵਾ, ਪਰ ਜਿਹੜਾ ਖਿਡਾਰੀ ਦਾ ਭਵਿੱਖ ਹੈਗਾ ਉਹ ਇੰਨਾ ਵਧੀਆ ਨਹੀਂ ਹੈਗਾ। ਸਾਨੂੰ ਪਤਾ ਹੈਗਾ ਅਸੀਂ ਟ੍ਰੇਨਾਂ 'ਚ ਕਿਸ ਤਰ੍ਹਾਂ ਸਫ਼ਰ ਕਰਦੇ ਹੋਏ ਜਾਂਦੇ ਹਾਂ। ਸਾਨੂੰ ਪਤਾ ਹੈਗਾ ਕਿ ਅਸੀਂ ਜਦੋਂ ਸੱਟ ਲੱਗਦੀ ਤਾਂ ਅਸੀਂ ਆਪੇ ਹੀ ਹੈਂਡਲ ਕਰਦੇ ਹਾਂ। ਸਾਨੂੰ ਕੋਈ ਮੈਡੀਕਲ ਫੈਸਿਲਿਟੀਜ਼ ਜਾਂ ਸਰਕਾਰ ਵੱਲੋਂ ਕੁਛ ਨਹੀਂ ਮਿਲਦਾ ਹੈਗਾ। ਕਦੀ ਕਿਤੇ ਧੱਕੇ ਖਾ ਕੇ ਅਸੀਂ ਜਾਂਦੇ, ਕਦੀ ਕਿਤੇ ਧੱਕੇ ਖਾ ਕੇ ਜਾਂਦੇ ਹੈਗੇ। ਸਾਡਾ ਸਰ, ਮੇਰਾ ਇੱਕ ਟੀ ਸਟਾਲ ਹੈਗਾ ਵਾ।
ਹੁਣ ਕੀ ਕੰਮ ਕਰ ਰਹੇ ਹੋ? ਹੁਣ ਤੁਸੀਂ ਕੀ ਕਰ ਰਹੇ ਹੋ?
ਮੈਂ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਆਰਟ ਕੀਤੀ। ਮੈਨੂੰ ਇਹ ਸੀਗਾ ਕਿ ਉਹ ਤੋਂ ਮੇਰਾ ਭਵਿੱਖ ਬਣ ਜੂਗਾ।
ਅੰਮ੍ਰਿਤਸਰ ਹੈ ਟੀ ਸਟਾਲ?
ਹਾਂਜੀ, ਅੰਮ੍ਰਿਤਸਰ ਦੇ ਵਿੱਚ ਮੇਰਾ ਟੀ ਸਟਾਲ ਹੈਗਾ ਵਾ।
ਕਿੱਥੇ ਆ? ਪੇਰੈਂਟਸ ਕੀ ਕਰਦੇ ਤੁਹਾਡੇ? ਉਹ ਵੀ ਦੱਸ।
ਪੇਰੈਂਟਸ ਸਰ ਮੇਰੇ ਮੇਰੇ ਫਾਦਰ ਸਾਹਿਬ ਜਿਹੜੇ ਹੈਗੇ ਆ ਉਹ ਟਰੈਕਟਰ ਮਕੈਨਿਕ ਹੈਗੇ ਆ, ਮਦਰ ਮੇਰੇ ਹਾਊਸ ਵਾਈਫ ਹੈਗੇ ਆ, ਤੇ ਸਾਰੇ ਮੇਰੇ ਭੈਣ ਭਰਾ ਆਪਣੇ ਆਪਣੇ ਸਟਰਗਲ 'ਚ ਲੱਗੇ ਹੈਗੇ ਆ। ਤੇ ਮੈਨੂੰ ਹਮੇਸ਼ਾ ਕਹਿੰਦੇ ਆ ਕਿ ਜੇ ਤੈਨੂੰ ਚਾਨਣ ਕਿਤੇ ਨਜ਼ਰ ਆਉਂਦਾ ਤੇ ਫਿਰ ਕਦਮ ਇੱਕ ਵਧਾ। ਪਰ ਜਿਹੜੀ ਰਗਾਂ ਦੇ ਅੰਦਰ ਇੱਕ ਖੂਨ ਬਣ ਚੁੱਕਾ ਵਾ ਇੱਕ ਸਪੋਰਟਸ, ਉਹ ਮੇਰੇ ਕੋਲ ਛੁੱਟਦੀ ਨਹੀਂ ਆ। ਅੱਜ ਵੀ ਮੈਂ ਓਵਰ ਏਜ ਆ, ਮੈਨੂੰ ਉਹ ਵੀ ਦਰਦ ਹੈਗਾ ਕਿ ਮੇਰਾ ਕੁਝ ਬਣ ਨਹੀਂ ਸਕਦਾ, ਪਰ ਫਿਰ ਵੀ ਮੈਂ ਇਸ ਜਗ੍ਹਾ ਤੇ ਆਣ ਕੇ ਇਹਨਾਂ ਸਭ ਆਪਣੇ ਭੈਣ ਭਰਾਵਾਂ ਨਾਲ ਖੜੀ ਹੈਗੀ ਆ ਕਿ ਮੇਰੇ ਕੁਛ ਮੇਰਾ ਕੁਛ ਨਾ ਬਣੇ, ਇਹਨਾਂ ਦਾ ਬਸ ਬਣ ਜੇ।
ਹੁਣ ਤੁਸੀਂ ਸਪੋਰਟਸ ਖੇਡ ਰਹੇ ਹੋ ਜਾਂ ਛੱਡ ਚੁੱਕੇ ਹੋ?
ਸਰ ਮੈਮ, ਮੈਂ ਲਗਾਤਾਰ ਪ੍ਰੈਕਟਿਸ ਕਰਦੀ ਪਈ ਹਾਂ, ਪਰ ਮਤਲਬ ਮੈਂ ਓਵਰ ਏਜ ਹੋਈ ਹਾਂ।
ਓਵਰ ਏਜ ਹੋ ਗਈ ਨਾ ਦੱਸੋ। ਉਹ ਤਾਂ ਕਹਿੰਦੇ ਇਹਨਾਂ ਨੂੰ ਦੇ ਦਿਓ, ਬਾਕੀਆਂ ਦਾ ਕੁਝ ਬਣ ਜੇ ਵਿਚਾਰਿਆਂ ਦਾ।
ਹਾਂ, ਬਸ।
ਕੋਈ don't worry. ਲੈ ਆ ਹਰਮਨ, ਇੱਕ ਤੂੰ ਵੀ ਗੱਲ ਕਰ ਲੈ ਆਪਣੀ ਦੋ ਮਿੰਟ। ਆ ਲੈ, ਇੱਥੋਂ ਬੋਲ ਦੇ। ਆ ਲੈ ਫੜ, ਆ ਵੀ ਮਾਈਕ ਫੜ ਲੈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਮਨ ਮੇਰਾ ਨਾਮ ਹਰਮਨ ਮੈਂ ਹੈਂਡਬਾਲ ਦਾ ਇੰਟਰਨੈਸ਼ਨਲ ਖਿਡਾਰੀ ਹਾਂ, ਸੀਨੀਅਰ ਨੈਸ਼ਨਲ ਗੋਲਡ ਮੈਡਲ ਹਾਂ।
ਮਾਈਕ ਲਾਗੇ ਕਰ ਲੈ।
ਸਭ ਤੋਂ ਪਹਿਲਾਂ ਮੈਂ ਖਹਿਰਾ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਸਾਡੀ ਸਪੋਰਟ ਕੀਤੀ ਉਹਨਾਂ ਨੇ, ਸਾਡੀ ਗੱਲ ਨੂੰ ਮੀਡੀਆ ਤੱਕ ਪਹੁੰਚਾਇਆ, ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਜੀ, ਦੇਖੋ, ਪੰਜਾਬ ਦੇ ਵਿੱਚ ਪਿਛਲੇ ਨੌਂ ਸਾਲਾਂ ਤੋਂ ਕੋਈ ਵੀ ਸਪੋਰਟਸ ਦੀ ਵੈਕੰਸੀ ਨਹੀਂ ਆ ਰਹੀ। ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਪੁਲਿਸ ਦੀ ਵੈਕੰਸੀ ਆਈ ਸੀ, ਹੁਣ ਨੌਂ ਸਾਲ ਹੋ ਗਏ ਨੇ, ਦੋ ਹਜ਼ਾਰ ਪੱਚੀ 'ਚ ਕੋਈ ਵੈਕੰਸੀ ਨਹੀਂ ਆ ਰਹੀ। ਦੇਖੋ, ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਸਤਾਰਾਂ ਜਾਂ ਅਠਾਰਾਂ ਸਾਲਾਂ ਦਾ ਹੋਵਾਂਗਾ, ਉਦੋਂ ਮੈਂ ਸਪੋਰਟਸ ਦੀ ਭਰਤੀ ਭਰ ਨਹੀਂ ਸਕਦਾ ਸੀ ਕਿਉਂਕਿ ਮੇਰੀ ਏਜ ਨਹੀਂ ਸੀ ਬਣ ਰਹੀ। ਹੁਣ ਜੇ ਮੰਨ ਲਓ ਸਾਲ ਹੋਰ ਕੱਢਤਾ, ਫਿਰ ਇਹ ਕਹਿਣਗੇ ਓਵਰ ਏਜ ਹੋ ਗਏ ਹੋ ਤੁਸੀਂ, ਦਸ ਸਾਲ ਹੋਣਗੇ, ਅਠਾਈ ਸਾਲਾਂ ਦੀ ਹੁੰਦੀ ਹੈ। ਤੇ ਇਸ ਕਰਕੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਵੀ ਜੇ ਤੁਸੀਂ ਮੰਨ ਲਓ ਜੋਬ ਪ੍ਰੋਵਾਈਡ ਕਰੋਗੇ ਸਪੋਰਟਸਮੈਨ ਨੂੰ, ਤਾਂ ਹੀ ਸਾਨੂੰ ਵੇਖ ਕੇ ਸਾਡੇ ਜੂਨੀਅਰ ਗੇਮ ਵੱਲ ਆਉਣਗੇ। ਹੁਣ ਗਰਾਊਂਡ ਬਣਾਏ ਨੇ, ਕਹਿੰਦੇ ਕਿ ਗਰਾਊਂਡ ਬਣਾ ਰਹੇ, ਪਰ ਗਰਾਊਂਡ ਬਣਾਉਣ ਦਾ ਫਾਇਦਾ ਵੀ ਤਾਂ ਹੀ ਹੈ ਨਾ ਜੇ ਵਿੱਚ ਖਿਡਾਰੀ ਤਾਂ ਹੋਣ ਨਾ ਹੀ। ਜੇ ਕੋਈ ਵੀ ਖਿਡਾਰੀ, ਅੱਜ ਕੱਲ੍ਹ ਕੋਈ ਵੀ ਮਾਂ ਪਿਓ ਹੈ ਨਾ ਜੀ, ਬੱਚਿਆਂ ਨੂੰ ਤਾਂ ਹੀ ਭੇਜਦਾ ਕਿ ਜੇ ਉਹਨਾਂ ਦਾ ਭਵਿੱਖ ਪਤਾ ਲੱਗਦਾ ਕਿ ਹਾਂ ਆਉਣ ਵਾਲੇ। ਜੇ ਹੁਣ ਵੇਖਣਗੇ ਕਿ ਉਹ ਦੇਖੋ ਚਾਹ ਦੀ ਰੇਹੜੀ ਲਾਉਂਦੀ ਜਾਂ ਪੈਂਚਰ ਲਾਉਂਦਾ, ਕਿਹੜਾ ਮਾਂ ਪਿਓ, ਕੋਈ ਵੀ ਮਾਂ ਪਿਓ ਨਹੀਂ ਭੇਜ ਸਕਦਾ ਜੀ ਆਪਣੇ ਬੱਚੇ ਨੂੰ ਕਿ ਵੀ ਹਾਂ ਤੂੰ ਗੇਮ ਕਰਨ ਜਾ। ਬੱਚੇ ਕੋਲ ਸਕੂਲ ਤੋਂ ਆਉਣ ਤੋਂ ਬਾਅਦ ਦੋ ਘੰਟੇ ਹੁੰਦੇ ਨੇ, ਜਾਂ ਉਹ ਗੇਮ ਕਰ ਲੈਂਦਾ ਜਾਂ ਉਹ ਟਿਊਸ਼ਨਾਂ ਤੇ ਪਾ ਜਾਂਦਾ। ਪਰ ਹੁਣ ਗਰਾਊਂਡ ਲੈਵਲ ਤੇ ਅਸੀਂ ਜਦੋਂ ਗਰਾਊਂਡ 'ਚ ਜਾਂਦੇ ਹਾਂ, ਕੋਈ ਵੀ ਬੱਚਾ ਗਰਾਊਂਡ 'ਚ ਨਹੀਂ ਆਉਂਦਾ। ਪਹਿਲਾਂ ਇੰਨੀ ਰੌਣਕ ਲੱਗੀ ਰਹਿੰਦੀ ਸੀ ਨਾ ਗਰਾਊਂਡ 'ਚ, ਤੇ ਹੁਣ ਬੱਚਿਆਂ ਨੂੰ ਭੇਜਦੇ ਨਹੀਂ ਮਾਪੇ। ਕਿਉਂ ਨਹੀਂ ਭੇਜਦੇ? ਕਿ ਇਸੇ ਕਰਕੇ ਕਿ ਜਿਵੇਂ ਉਹ ਧੱਕੇ ਖਾ ਰਿਹਾ, ਉਵੇਂ ਤੈਨੂੰ ਧੱਕੇ ਖਾਣ ਲਾ ਦੇਗਾ।
ਜਦੋਂ ਮੰਨ ਲਓ ਨੌਂ ਸਾਲ ਹੋ ਗਏ ਨੇ, ਕੋਈ ਸਪੋਰਟਸ ਦੀ ਭਰਤੀ ਨਹੀਂ ਆਈ, ਬੰਦਾ ਡਿਪਰੈਸ਼ਨ 'ਚ ਜਾਂਦਾ, ਫਿਰ ਗਲਤ ਸਟੈਪ ਵੱਲ ਹੀ ਜਾਂਦਾ ਬੰਦਾ, ਨਸ਼ਿਆਂ ਵੱਲ ਜਾਏਗਾ ਜਾਂ ਹੋਰ ਕਿਸੇ ਪਾਸੇ ਵੱਲ ਜਾਏਗਾ, ਜਦੋਂ ਕੋਈ ਉਹਨੂੰ ਰਾਹ ਹੀ ਨਹੀਂ ਮਿਲ ਰਿਹਾ ਕਿ ਕਿਸੇ ਅੱਗੇ ਕਿਤੇ ਕੀ ਜਾਵਾਂ ਕੀ ਨਾ। ਕਿਉਂਕਿ ਸਪੋਰਟਸਮੈਨ ਮੈਂ ਵਿੱਚ ਆ ਕੇ ਨਾ ਜਿਹੜਾ ਬੰਦੇ ਨੇ ਪ੍ਰੋਫੈਸ਼ਨਲੀ ਸਪੋਰਟਸ ਦਾ ਕਰ ਲਿਆ, ਫਿਰ ਉਹ ਫਸ ਜਾਂਦਾ ਜੀ। ਹੁਣ ਮੰਨ ਲਓ ਮੈਂ ਵਾਂ, ਮੈਂ ਫਸ ਗਿਆ ਵਾਂ ਕਿ ਵੀ ਕਿੱਧਰ ਨੂੰ ਜਾਵਾਂ ਹੁਣ, ਮੈਂ ਮੈਂ ਕਿਸੇ ਪਾਸੇ ਨੂੰ ਜਾ ਹੀ ਨਹੀਂ ਸਕਦਾ ਜੀ। ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਕਿ ਜੇ ਤੁਸੀਂ ਸਪੋਰਟਸ ਸਪੋਰਟਸ ਦੇ ਨਾਮ ਤੇ ਤੁਸੀਂ ਕਹਿ ਤਾਂ ਰਹੇ ਹੋ ਕਿ ਅਸੀਂ ਸਪੋਰਟਸ ਨੂੰ ਉੱਚਾ ਚੱਕ ਰਹੇ ਹਾਂ, ਪਰ ਜੋਬ ਵੀ ਪ੍ਰੋਵਾਈਡ ਕਰਨਾ ਸਰਕਾਰ।
ਤੁਸੀਂ ਹੁਣ ਲਗਭਗ ਸਾਰੀ ਇਹਨਾਂ ਦਾ ਦੁੱਖ ਦਰਦ ਸਮਝ ਲਿਆ। ਮੈਂ ਮੀਡੀਆ ਨੂੰ ਵੀ ਅਪੀਲ ਕਰੂੰਗਾ ਔਰ ਸੋਸ਼ਲ ਮੀਡੀਆ ਤੇ ਜਿਹੜੇ ਸਾਡੇ ਨਾਲ ਸੁਣ ਰਹੇ ਨੇ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਪਹੁੰਚਾਓ ਸਾਡੀ ਆਵਾਜ਼, ਇਹਨਾਂ ਦੀ ਆਵਾਜ਼ ਪਹੁੰਚਾਓ ਸਰਕਾਰ ਦੇ ਕੁਆਟਰਸ ਤੱਕ। ਔਰ ਮੇਰੀ ਫਿਰ ਅਪੀਲ ਹੈ ਪੰਜਾਬ ਗਵਰਨਮੈਂਟ ਨੂੰ ਕਿ ਕਾਈਂਡਲੀ ਪਲੀਜ਼ ਸਪੋਰਟਸ ਪਾਲਿਸੀ ਨੂੰ ਅੱਛੇ ਤਰੀਕੇ ਨਾਲ ਅਪਡੇਟ ਕਰਕੇ ਜਿਹੜਾ ਤਿੰਨ ਫੀਸਦੀ ਸਪੋਰਟਸ ਕੋਟਾ ਦੋ ਹਜ਼ਾਰ ਸੋਲਾਂ ਦਾ ਬੰਦ ਹੋਇਆ, ਉਸ ਨੂੰ ਬਹਾਲ ਕਰਕੇ ਨਾ ਸਿਰਫ ਪੁਲਿਸ ਭਰਤੀ ਵਿੱਚ ਬਲਕਿ ਪੰਜਾਬ ਦੇ ਸਾਰੇ ਜਿਹੜੇ ਇੰਪੋਰਟੈਂਟ ਡਿਪਾਰਟਮੈਂਟਸ ਨੇ, ਇਹਨਾਂ ਨੂੰ ਮੌਕਾ ਦਿਓ। ਇਹਨਾਂ ਨੂੰ ਦੇਖ ਕੇ ਹੋਰ ਆਪਣੇ ਜਿਹੜੇ ਹਜ਼ਾਰਾਂ ਲੱਖਾਂ ਸਪੋਰਟਸਮੈਨ ਬੱਚੇ ਨੇ ਜਿਹੜੇ, ਉਹ ਸਪੋਰਟਸ ਨੂੰ ਆਕਰਸ਼ਿਤ ਹੋਣ ਤੇ ਸਪੋਰਟਸ ਪੰਜਾਬ ਦੇ ਵਿੱਚ ਵਧੇ ਤੇ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਘਟਣ ਦਾ ਤਰੀਕਾ, ਸਪੋਰਟਸ ਦਾ ਬਹੁਤ ਵੱਡਾ ਰੋਲ ਆ। I am myself a sportsman. ਸਾਰੀ ਜ਼ਿੰਦਗੀ ਮੈਂ ਕੁਛ ਨਾ ਕੁਛ, whether it is badminton, whether it is football, ਜੇ ਹੋਰ ਕੁਛ ਨਹੀਂ ਤਾਂ ਮੈਂ ਕਮ ਸੇ ਕਮ ਜਿਹੜੇ ਐਥਲੈਟਿਕਸ ਦਾ ਕੰਮ ਆ, running, jogging, walking, push ups, squats, weight training ਅੱਜ ਵੀ ਮੈਂ ਕਰਨਾ ਚਾਹੁੰਦਾ ਵਾਂ। ਔਰ ਮੈਨੂੰ ਬੜਾ ਜੋ ਸਕੂਨ ਤੁਹਾਨੂੰ ਸਪੋਰਟਸ ਐਕਸਰਸਾਈਜ਼ ਤੋਂ ਬਾਅਦ ਮਿਲਦਾ, ਉਹ ਸ਼ਾਇਦ ਕਿਸੇ ਵੀ ਹੋਰ ਤਰ੍ਹਾਂ ਦਾ ਨਸ਼ਾ ਕਰਨ ਤੋਂ ਬਾਅਦ ਨਹੀਂ ਮਿਲਦਾ। ਸੋ ਪੰਜਾਬ ਸਰਕਾਰ ਤੋਂ ਮੈਂ ਉਮੀਦ ਕਰਦਾ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸ਼ੁਕਰੀਆ ਬੇਟੇ। ਔਰ ਤੁਸੀਂ ਹੁਣ ਥੋੜੀ ਜਿਹੀ ਜਗ੍ਹਾ ਦਿਓ। ਆਓ ਤੁਸੀਂ ਸਾਰੇ ਜਿਹੜੇ ਕਸ਼ਮੀਰ ਤੋਂ ਆਏ ਹੋਏ ਸਾਰੇ, ਮੈਂ ਤੁਹਾਡੇ ਨਾਲ ਦੁਬਾਰਾ ਵੀ ਗੱਲ ਕਰਦਾ। ਠੀਕ ਹੈ ਬੇਟਾ, welcome welcome. ਆਓ ਜਲਦੀ ਨਾਲ ਆਓ ਮਹਿਰਾਜ ਜੀ। ਇੱਕ ਮਸਲਾ ਹੋਰ ਹੈ ਤੁਹਾਡੇ ਨਾਲ ਗੱਲ ਕਰਨਾ ਬਿਫੋਰ ਦੇ ਕੰਮ। ਬੈਠ ਜਾਓ, ਖੜੇ ਹੋ ਜਾਓ, ਮੇਰੇ ਨਾਲ ਆ ਜਾਓ। ਇਸ ਤਰ੍ਹਾਂ ਵਾ ਕਿ ਇਹ ਜਿਹੜੇ ਮੇਰੇ ਨਾਲ ਹੁਣ ਬੈਠਣ ਲੱਗੇ ਨੇ ਸੱਜਣ, ਇਹ ਸਾਰੇ ਜੰਮੂ ਕਸ਼ਮੀਰ ਦੇ, ਬਲਕਿ ਕਸ਼ਮੀਰ ਵੈਲੀ ਤੋਂ, ਇਹ ਸਾਰੇ ਲਾਈਫ ਸਟਾਕ ਦਾ, ਯਾਨੀ ਕਿ ਪਸ਼ੂਆਂ ਦਾ ਟ੍ਰੇਡ ਕਰਦੇ ਨੇ ਔਰ ਇਹ ਵਪਾਰ ਕਰਦੇ ਨੇ। ਜਦੋਂ ਇਹ ਰਾਜਸਥਾਨ ਤੋਂ, ਦਿੱਲੀ ਤੋਂ ਜਾਂ ਹਰਿਆਣੇ ਦੀ ਮੰਡੀਆਂ ਤੋਂ ਜਦੋਂ ਪਸ਼ੂ ਖਰੀਦਦੇ ਨੇ, ਉਹਨਾਂ ਨੂੰ ਆਪਣੀ ਸਟੇਟ ਕਸ਼ਮੀਰ ਵਿੱਚ ਲੈ ਕੇ ਜਾਣਾ ਚਾਹੁੰਦੇ ਨੇ। ਅਨਫੋਰਚੂਨੇਟਲੀ ਜਿਵੇਂ ਕਿ ਬਾਕੀ ਮਾਫੀਆ ਪੰਜਾਬ ਦੇ ਵਿੱਚ, ਜਿਵੇਂ ਕਿ ਡਰੱਗ ਮਾਫੀਆ ਵਾ, ਜਿਵੇਂ ਕਿ ਰੇਤਾ ਬਜਰੀ ਦਾ ਮਾਫੀਆ ਹੈ, ਜਿਵੇਂ ਕਿ ਹੋਰ ਮਾਫੀਆ, ਅਨਫੋਰਚੂਨੇਟਲੀ ਪਸ਼ੂਆਂ ਦੀਆਂ ਮੰਡੀਆਂ ਨੂੰ ਲੈ ਕੇ, ਲਾਈਵ ਸਟਾਕ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਮਾਫੀਆ ਬਣ ਚੁੱਕਾ ਵਾ। ਇਹਨਾਂ ਵਿਚਾਰਿਆਂ ਦੀਆਂ ਗੱਡੀਆਂ ਰੋਕ ਕੇ, ਸ਼ੰਭੂ ਬਾਰਡਰ ਤੇ ਰੋਕ ਕੇ ਔਰ ਔਰ ਪੁਲਿਸ ਤੇ ਸਰਕਾਰੀ ਅਮਲੇ ਦੀ ਮਦਦ ਨਾਲ ਉਧਰਲੇ ਪਾਸੇ ਜਦੋਂ ਮਾਧੋਪੁਰ ਮਾਧੋਪੁਰ ਕ੍ਰਾਸ ਕਰਕੇ ਆਪਣੀ ਸਟੇਟ ਜੰਮੂ ਕਸ਼ਮੀਰ 'ਚ ਵੜਨਾ ਚਾਹੁੰਦੇ ਨੇ, ਇਹਨਾਂ ਦੇ ਟਰੱਕ ਰੋਕ ਕੇ, ਇਹਨਾਂ ਨੂੰ ਬਲੈਕਮੇਲ ਕਰਕੇ, ਇਹਨਾਂ ਨੂੰ ਆਰਮ ਟਵਿਸਟ ਕਰਕੇ, ਬਾਹਾਂ ਮਰੋੜ ਕੇ, ਦਬਕੇ ਮਾਰ ਕੇ ਇਹਨਾਂ ਕੋਲੋਂ ਫੀ ਗੱਡੀ ਦਾ ਸ਼ਾਇਦ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਗੁੰਡਾ ਟੈਕਸ ਉਗਰਾਇਆ ਜਾਂਦਾ ਵਾ। ਸੋ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਤੇ ਤਾਂ ਬਖਸ਼ ਦਿਓ ਪੰਜਾਬ ਨੂੰ, ਕੋਈ ਤਾਂ ਕੋਈ ਜਗ੍ਹਾ ਛੱਡ ਦਿਓ ਜਿੱਥੇ ਘੱਟੋ ਘੱਟ ਪੰਜਾਬ ਬਹਾਦਰ ਸਟੇ ਲੋਕਾਂ ਦੀ ਸਟੇਟ ਆ, ਅਸੀਂ ਬਹਾਦਰੀ ਲਈ ਜਾਣੇ ਜਾਈਏ। ਅਸੀਂ ਤਾਂ ਹੁਣ ਕਾਇਰਤਾ ਤੇ extortion, this is pure extortion. ਇਹਨਾਂ ਕੋਲ ਸਾਰੇ ਬਿਲਸ ਨੇ। ਮੈਂ ਮਹਿਰਾਜ ਨੂੰ ਕਹੂੰਗਾ ਆਪਣੀ ਗੱਲ ਕਹਿਣਗੇ, ਜਿੱਥੋਂ ਇਹ ਮਾਲ ਖਰੀਦਦੇ ਨੇ ਉੱਥੋਂ ਦੇ ਬਿੱਲ, ਉੱਥੋਂ ਦੇ ਗੇਟ ਪਾਸ ਨੇ। ਔਰ ਜਿਹੜਾ ਪੰਜਾਬ ਦਾ ਲਾਈਵ ਸਟਾਕ ਐਕਟ ਹੈਗਾ, that says, ਔਰ ਲਾਈਵ ਸਟਾਕ ਤੇ ਕੋਈ ਟੈਕਸ ਨਹੀਂਗਾ, ਜੀਐਸਟੀ ਵਗੈਰਾ ਹੈ ਨਹੀਂਗੀ। ਇਹਨਾਂ ਦੇ ਕੋਲ ਪੂਰਾ ਐਕਟ ਦਾ ਮੈਨੂੰ ਪੜ੍ਹਾਇਆ ਇਹਨਾਂ ਨੇ, ਉਹਦੇ ਲਿਖਿਆ ਵਾ ਕਿ ਜਦੋਂ ਕਿਸੇ ਦੇ ਕੋਲ ਬਿੱਲ ਆ, ਗੇਟ ਪਾਸ ਆ ਤੇ ਉਹ ਟ੍ਰਾਂਜ਼ਿਟ ਵਿੱਚ ਜਾ ਰਿਹਾ, ਉਹਦੇ ਤੋਂ ਪੰਜਾਬ ਦੀ ਸਰਕਾਰ ਕੋਈ ਟੈਕਸ ਨਹੀਂ ਲੈ ਸਕਦੀ। ਲੇਕਿਨ ਨਹੀਂ ਬਈ, ਇਹਨਾਂ ਕੋਲੋਂ ਕੋਈ ਮਾਫੀਆ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਇਹਨਾਂ ਨੇ ਜੋ ਮੈਨੂੰ ਦੱਸਿਆ ਵਾ ਉਹ ਗਵਰਨਮੈਂਟ ਆਇਡੈਂਟੀਫਾਈ ਕਰੇ ਕਿ ਇਹ ਜਿਹੜਾ cattle fair mafia, livestock mafia, ਪਸ਼ੂਆਂ ਦਾ ਮਾਫੀਆ, ਜਿਹੜੇ ਮੇਲੇ ਲੱਗਣੇ ਚਾਹੀਦੇ ਸੀ ਉਹ ਤਾਂ ਲਾਉਂਦੇ ਨਹੀਂਗੇ, ਸੁੱਕੀ ਕਮਾਈ ਕਰਦੇ ਕਿ ਕੋਈ ਹੋਰ ਮਿਹਨਤ ਕਰਕੇ ਆ ਰਿਹਾ ਤੇ ਉਹਦੇ ਚੋਂ ਅਸੀਂ ਰਾਹ ਕੇ ਡਾਕਾ ਮਾਰ ਕੇ ਉਹਦੇ ਕੋਲ ਪੈਸੇ ਐਕਸਟੋਰਟ ਕਰੀਏ। ਇਹਨਾਂ ਨੇ ਨਾਮ ਅਪਰੋਕਸੀਮੇਟਲੀ ਦੱਸਿਆ ਕੋਈ ਮਿਸਟਰ ਸਨੀ ਆਹਲੂਵਾਲੀਆ ਨੇ, that is subject to correction. ਔਰ ਇਹਨਾਂ ਨੇ ਕਿਹਾ ਕਿ ਉਹਦਾ ਹੀ ਕੋਈ ਰਿਸ਼ਤੇਦਾਰ ਦੂਜੇ ਪਾਸੇ, ਉਹ ਇੱਥੇ ਪਹਿਲਾਂ ਘੇਰਦੇ ਨੇ, ਉਹਦਾ ਹੀ ਕੋਈ ਸਾਲਾ ਭਣੋਈਆ ਉਧਰ ਪਰਲੇ ਪਾਸੇ ਮਾਧੋਪੁਰ ਵਿੱਚ, ਕੀ ਨਾਮ ਉਹਦਾ ਦੱਸਿਆ ਤੁਸੀਂ? ਇੱਕ ਬੰਦੇ ਦਾ ਨਾਮ ਦੱਸ ਰਹੇ ਤੁਸੀਂ, ਸਰਬਜੀਤ ਸਿੰਘ ਆ। ਵਿਚਾਰੇ ਇਹਨਾਂ ਨੂੰ ਪਤਾ ਨਹੀਂ, ਇਹ ਸਾਰੇ ਮਾਈਨੋਰਿਟੀਜ਼ ਨੂੰ ਬਿਲੋਂਗ ਕਰਦੇ ਨੇ, ਘੱਟ ਗਿਣਤੀਆਂ ਦੇ ਮੁਸਲਮਾਨ ਉੱਥੋਂ ਜੰਮੂ ਕਸ਼ਮੀਰ ਤੋਂ ਜਾਂ ਹੋਰ ਭਾਈਚਾਰੇ ਵੀ ਹੋਣਗੇ, ਗੁੱਜਰ ਵੀ ਹੋਣਗੇ, ਇਹ ਵਿਚਾਰੇ ਆਪਣਾ ਰੋਜ਼ੀ ਰੋਟੀ ਕਮਾਉਂਦੇ ਨੇ। ਤਾਂ ਮੈਂ ਪੰਜਾਬ ਸਰਕਾਰ ਦੇ ਲਾਈਵ ਸਟਾਕ ਡਿਪਾਰਟਮੈਂਟ ਜਿਹੜਾ ਵੀ ਰੂਰਲ ਡਿਵੈਲਪਮੈਂਟ ਦਾ ਕਨੈਕਟਡ ਹੈ I believe, ਮੈਂ ਸੈਕਟਰੀ ਸਾਹਿਬ ਨਾਲ ਗੱਲ ਵੀ ਕਰੂੰਗਾ, ਡਾਇਰੈਕਟਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ, ਘੱਟੋ ਘੱਟ ਇਹਨਾਂ ਦੀ ਪ੍ਰੋਟੈਕਸ਼ਨ ਕੀਤੀ ਜਾਵੇ। ਇਹ ਜੇ ਨਹੀਂ ਇਹਨਾਂ ਦੀ ਪ੍ਰੋਟੈਕਸ਼ਨ, ਉਹ ਤਾਂ ਇਹਦਾ ਮਤਲਬ ਕਿ ਉਹ ਜਿਹੜਾ ਮਾਫੀਆ ਵਾ ਉਹ ਥੱਲਿਓਂ ਤੁਹਾਡੇ ਅਫਸਰਾਂ ਨੂੰ ਪੈਸੇ ਦਿੰਦਾ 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 ਉੱਪਰ ਤੱਕ ਹਫਤਾ ਤੇ ਮਹੀਨਾ ਦਿੰਦਾ, ਤਾਂ ਕਰਕੇ ਇਹਨਾਂ ਦੀ ਕੋਈ ਵਿਚਾਰਿਆਂ ਦੀ ਜਿਹੜੀ ਆ ਹਿਫਾਜ਼ਤ ਨਹੀਂ ਕਰ ਰਿਹਾ। ਤਾਂ ਮੈਂ ਹੁਣ ਮੈਂ ਰਾਜ ਨੂੰ ਕਹੂੰਗਾ ਕਿ ਆਪਣੀ ਗੱਲ ਦੋ ਮਿੰਟ ਬਰੀਫਲੀ ਇਹ ਵੀ ਆਪਣੀ ਮੀਡੀਆ ਦੇ ਕੋਲ ਗੱਲ ਰੱਖ ਲੈਣ। ਆਹ ਵੀ ਲੈ ਲਓ, ਆ ਫੜ ਲਓ, ਚਲੋ ਕਰੋ ਗੱਲ।
सबसे पहले तो हम शुक्रिया कर रहे हैं खैरा साहब का, इन्होंने हमें टाइम दिया है और हमारी बात को सुना भी और इसको हाईलाइट करने की बिल्कुल यकीन दहानी भी की और मदद भी की और वो उन्होंने कर भी दिया है। और उसके बाद आप लोगों का भी शुक्रिया। हम जम्मू कश्मीर से आए हुए हैं, हमें तकरीबन तीन दिन हो गए यहाँ पे, हम बहुत परेशान हैं।
हमारी इंडस्ट्री को इतना मतलब इन्होंने डुबो के रखा है। इस टाइम हमारे श्रीनगर कश्मीर में जो है ना, वहाँ मरेज का सीज़न होता है, या हमारे लिए वहाँ पे बिल्कुल बड़ा पीक सीज़न होता है। और आप लोगों को शायद पता हो कि मीट हमारी एसेंशियल है। जैसे दूसरे लोगों के लिए अगर मीट को हम देखे जाए तो उनके लिए वो लग्जरी आइटम है, लेकिन जम्मू कश्मीर के लोगों के लिए एक एसेंशियल आइटम है और वहाँ इसको रोज़मर्रा की चीज़ों में गिना जाता है। लेकिन बदकिस्मती मुकाम है कि पंजाब में कैटल फेयर एक्ट है जो ये कहता है कि जो पंजाब में कैटल मेला लगेगा तो वहाँ से जो भी टैक्स सरकार ले सकते हैं वो ले सकते हैं। हम ना उसमें ऑब्जेक्शन करते हैं ना हमें करनी भी चाहिए। हम उसका अगर हम पंजाब से लेंगे तो उसका हम भरपूर उनको पैसे देते हैं। लेकिन क्या हुआ कि जब ये ठेके दे दिए तो निचली सतह पे जितने भी ऑफिसर होते हैं इस डिपार्टमेंट को दूसरे डिपार्टमेंट को, मिली भगत के साथ हमारी जो ट्रांजिट गाड़ियाँ आती है, कोई राजस्थान से आती है, कोई दिल्ली से आती है, कोई हरियाणा से आते है, कोई गंगानगर फलोदी से आते हैं, बिल्कुल उनको शंभू बॉर्डर पे ही पकड़ते और उसके बाद अगर वहाँ से कोई गाड़ी छूट जाए या दूसरी जगह से तो उसको माधोपुर में पकड़ते हैं कि पंद्रह पंद्रह रुपये हमें दे दो कैटल फेयर के नाम पे। जब हम उनसे कहते हैं कि जनाब हम तो सिर्फ ट्रांजिट कर रहे हैं, बोला आपको देना है, देना नहीं है तो फिर आपको उसके लिए यहाँ पे हम गाड़ी रोक देंगे। लेकिन निचले सतह पर जब हम एडमिनिस्ट्रेशन से बात करते हैं तो हमें कोई सपोर्ट नहीं मिल रहा है। तीन दिन से हम यहाँ डायरेक्टर साहब के पास भी गए, उनको भी हमने रिप्रेजेंटेशन उनसे बात की, उन्होंने हमें ये बोला कि आपके पास क्या प्रूफ होता है, हमने वो सारे प्रूफ भी दिखाए, क्योंकि और हमें बाद में बोलते हैं कि भाई जहाँ से आप लेते हैं वहाँ से सरकारी रसीद ले लो। हिंदुस्तान के किसी भी हिस्से में कोई भी सरकारी मंडी नहीं है जहाँ सरकार कोई रसीद देती है, ना इसका कोई टैक्स है। ये जी एस टी फ्री काम है, सिर्फ ये सिर्फ पंजाब में कैटल फेयर एक्ट है और किसी भी जगह नहीं है। हम सरकार पंजाब सरकार से ये पूछते हैं कि अगर उन्होंने इन लोगों को ये ठेका दे रखा है, हमें कोई एतराज़ नहीं है, लेकिन वो ये क्लियर कर ले कि इन लोगों को इन्होंने ठेका हिंदुस्तान का दिया है या पंजाब का दिया है। अगर पंजाब के दो तो सिर्फ ये पंजाब के पशु पे ही लगता है ना, तो अगर ये हिंदुस्तान का ठेका तो फिर ये पूरे हिंदुस्तान के मतलब पशु पे लगेगा। तो वो इस चीज़ को क्लियर कर ले और हमें वो टालने की बहुत कोशिश कर रहे हैं, कभी उधर भेजते कभी उधर भेजते। आज हम बिल्कुल जब हम तंग आ गए, आज हमारी जम्मू कश्मीर की सारी सप्लाई बंद है। हमारी रोज़ तकरीबन तीस से पचास गाड़ियाँ रोज़ सप्लाई हो जाती है जम्मू कश्मीर, वो सारी बंद हुए और हमारे वहाँ पे लोग भी परेशान इस चीज़ से, क्योंकि वहाँ पे शादियों का इस टाइम सीज़न उरूज पे है। तो हम यहाँ के सरकार से भी गुजारिश करते हैं कि जनाब इस चीज़ को देख लीजिए, ये बहुत गलत हो रहा है, गैर कानूनी काम हो रहा है। सरकार के अगर कानून है, अगर कानून के किसी हिस्से में लिखा है कि ट्रांजिट माल पे कोई टैक्स देना है तो वो नोटिफिकेशन निकाले, वो ऑर्डर निकाले तो हम तैयार हैं। लेकिन इस तरह से गैर कानूनी तरीके से हमसे पैसे लेना और निचले वाले सतह पे उनका मतलब एडमिनिस्ट्रेशन की तरफ से सपोर्ट मिलना, ये बहुत अफसोस की बात है उस सरकार के लिए जो ये दावा करते हैं हम इंसाफ हम इंसाफ के अलमबरदार हैं।
ਠੀਕ ਹੈ ਜੀ, ਤੁਸੀਂ ਸਾਰੀ ਤਕਰੀਬਨ ਮੀਡੀਆ ਨੇ ਸਾਡੇ ਦੋਨੋਂ ਇਸ਼ੂਜ਼ ਕਵਰ ਕੀਤੇ। ਮੈਂ ਤੁਹਾਡਾ ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ, ਮਸ਼ਕੂਰ ਹਾਂ। ਔਰ ਅੱਜ ਸ਼ਹੀਦ ਊਧਮ ਸਿੰਘ ਜੀ ਸਾਡੇ ਦੇਸ਼ ਦੇ ਔਰ ਸਾਡੇ ਪੰਜਾਬ ਦੇ ਬਹੁਤ ਮਹਾਨ ਸਪੂਤ, ਉਹਨਾਂ ਦਾ ਜਿਹੜਾ ਅੱਜ ਦਿਹਾੜਾ ਮਨਾਇਆ ਜਾ ਰਿਹਾ ਵਾ ਸ਼ਹਾਦਤ ਦਾ, ਉਹਨਾਂ ਨੂੰ ਮੈਂ ਪ੍ਰਣਾਮ ਕਰਦਾ ਵਾਂ, ਸਲੂਟ ਕਰਦਾ ਵਾਂ ਔਰ ਮੈਂ ਸਮਝਦਾ ਕਿ ਸ਼ਹੀਦ ਊਧਮ ਸਿੰਘ ਜੀ ਨੂੰ ਅੱਜ ਦੇ ਦਿਨ ਵਿੱਚ ਇੱਕ ਬਿਫਿਟਿੰਗ ਟ੍ਰਿਬਿਊਟ ਹੋਵੇਗਾ ਅਗਰ ਸਾਡੇ ਵੱਲੋਂ ਉਠਾਏ ਦੋ ਛੋਟੇ-ਛੋਟੇ ਮਸਲੇ ਪੰਜਾਬ ਸਰਕਾਰ ਇਹਨਾਂ ਦੀ ਇਹਨਾਂ ਨੂੰ ਰਿਜ਼ੋਲਵ ਕਰ ਦੂਗੀ, ਤਾਂ ਉਹ ਵੀ ਉੱਥੇ ਉੱਤੇ ਬੈਠੇ ਦੇਖਣਗੇ ਕਿ ਹਾਂ, ਸਾਡੇ ਅੱਜ ਦੇ ਦਿਨ ਤੇ ਕੁਝ ਸਰਕਾਰ ਨੇ ਫਰਾਖਦਿਲੀ ਦਿਖਾਈ ਆ। ਸਾਡੇ ਖਿਡਾਰੀਆਂ ਦੀ ਤਿੰਨ ਪਰਸੈਂਟ ਕੋਟਾ ਬਹਾਲ ਕਰ ਦਿਓ ਤੇ ਇਹਨਾਂ ਵਿਚਾਰੇ ਜਿਹੜੇ ਬਾਹਰੋਂ ਆਉਂਦੇ ਨੇ, ਟ੍ਰਾਂਜ਼ਿਟ ਪਸ਼ੂ ਲੈ ਕੇ ਜਾਂਦੇ, ਇਹਨਾਂ ਦੀ ਬਦਹਾਲੀ, ਐਕਸਟੋਰਸ਼ਨ, ਡਾਕਾ, ਗੁੰਡਾ ਟੈਕਸ ਉਹ ਬੰਦ ਕੀਤਾ ਜਾਵੇ ਔਰ ਵੈਸੇ ਵੀ ਪੰਜਾਬ ਦੇ ਵਿੱਚ ਜੋ ਇੱਕ ਪੁਲਿਸ ਰਾਜ ਬਹਾਲ ਕੀਤਾ ਗਿਆ ਉਸ ਨੂੰ ਵੀ ਬੰਦ ਕੀਤਾ ਜਾਵੇ, ਇਨਸਾਫ ਦਾ ਰਾਜ ਬਹਾਲ ਕੀਤਾ ਜਾਵੇ।
आज से
ਤੁਸੀਂ ਫੋਟੋਆਂ ਟੰਗੀਆਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ, ਜਿਨ੍ਹਾਂ ਨੇ ਸਾਡਾ ਸੰਵਿਧਾਨ ਬਣਾਇਆ, ਉਸੇ ਸੰਵਿਧਾਨ ਨੂੰ ਤੁਸੀਂ ਛਿੱਕੇ ਤੇ ਟੰਗ ਰਹੇ ਹੋ ਰੋਜ਼। ਤੁਸੀਂ ਫੋਟੋ ਟੰਗੀ ਆ ਸ਼ਹੀਦ ਭਗਤ ਸਿੰਘ ਜੀ ਦੀ, ਉਸੇ ਸ਼ਹੀਦ ਭਗਤ ਸਿੰਘ ਦੀਆਂ ਭਾਵਨਾਵਾਂ ਨੂੰ ਰੌਂਦ ਰਹੇ ਹੋ, ਥੱਲੇ ਕੁਚਲ ਰਹੇ ਹੋ। ਉਹਨਾਂ ਦੀ ਕੇਸਰੀ ਪੱਗ ਬੰਨਣ ਨਾਲ ਤੁਸੀਂ ਸ਼ਹੀਦ ਭਗਤ ਸਿੰਘ ਨਹੀਂ ਬਣ ਸਕਦੇ। ਤੁਸੀਂ ਇਹ ਸੋਚੋ ਕਿ ਸ਼ਹੀਦ ਭਗਤ ਸਿੰਘ ਨੇ ਕਿਸ ਨਿਜ਼ਾਮ ਦੇ ਨਾਲ, ਕਿਸ ਸ਼ਹੀਦ ਊਧਮ ਸਿੰਘ ਵਰਗਿਆਂ ਨੇ, ਬਹਾਦਰ ਲੋਕਾਂ ਨੇ ਕਿਸ ਨਿਜ਼ਾਮ ਨਾਲ ਟੱਕਰ ਲਈ, ਆਪਣੀ ਜਾਨ ਵੀ ਗਵਾ ਦਿੱਤੀ, ਤੇ ਉਹਨਾਂ ਦੇ ਅਸੂਲ ਕੀ ਸੀਗੇ? ਉਹ ਬੇਇਨਸਾਫੀ ਦੇ ਖਿਲਾਫ ਲੜਦੇ ਸੀ, ਉਹ ਇਨਸਾਫ ਦੇ ਵਾਸਤੇ ਲੜਦੇ ਸੀਗੇ। ਜਦ ਕਿ ਤੁਸੀਂ ਰਾਜ ਭਾਗ ਲੈ ਕੇ ਬੇਇਨਸਾਫੀ ਨੂੰ ਤਰਜੀਹ ਦੇ ਰਹੇ ਹੋ ਔਰ ਤੁਸੀਂ ਇਨਸਾਫ ਨੂੰ ਦਬਾ ਰਹੇ ਹੋ। ਇਹ ਅੱਜ ਦੇ ਦੋਨਾਂ ਵਿਸ਼ਿਆਂ 'ਚ ਵੀ ਤੁਹਾਨੂੰ ਨਜ਼ਰ ਆਉਂਦਾ ਹੋਵੇਗਾ। ਸੋ ਸਾਰਿਆਂ ਦਾ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ।
हमारी दो गाड़ी आज से बीस दिन पहले उन्होंने पकड़ी है और वो किसी एनिमल एन जी ओ को दिए और आज तक उन गाड़ी को हमें पता भी नहीं। कभी बोलते हैं कोर्ट में केस है, वहाँ से केस।
ਦੋ ਗੱਡੀਆਂ ਆਹ ਦੇਖ ਲਓ, ਹੁਣ ਵਿਚਾਰੇ ਕਹਿ ਰਹੇ ਨੇ ਕਿ ਸਾਡੀਆਂ ਵੀਹ ਦਿਨ ਹੋ ਗਏ ਨੇ।
दो गाड़ियाँ पता नहीं चालीस लाख रुपए का माल वो लुधियाने में पकड़ी है पुलिस ने इनके साथ मिलकर। जब हमने पैसे नहीं दिए तो वो दो गाड़ियाँ पकड़ के रखी।
ਮੈਂ ਉਹ ਵੀ ਉਹ ਵੀ ਮਦਦ ਕਰਦਾ ਤੁਹਾਡੀ। ਵੀਹ ਦਿਨ ਹੋ ਗਏ ਨੇ, ਪਸ਼ੂ ਵੀ ਸੀ ਵਿੱਚ ਕਿ ਗੱਡੀਆਂ ਗੱਡੀਆਂ
हाँ, पशु गाड़ियाँ, वो गाड़ियाँ तो छुट गए, लेकिन पशु का कोर्ट में केस डाल के रखा और ना उसका बेल
ਦੋ ਗੱਡੀਆਂ ਦੇ ਪਸ਼ੂ ਉਹਨਾਂ ਨੂੰ ਇੱਕ ਮਹੀਨਾ ਹੋ ਗਿਆ ਵਿਚਾਰਿਆਂ ਨੂੰ ਦੇ ਨਹੀਂ ਰਹੇ।
हाँ, एक महीना हो गया सर।
ਇਹਨਾਂ ਦਾ ਇਹਨਾਂ ਦੀ ਪ੍ਰਾਪਰਟੀ ਆ ਉਹ। ਕਦੀ ਕਹਿੰਦੇ ਆਹ ਕੋਰਟ ਚੱਲ ਜਾਓ, ਕਦੀ ਆਹ ਕੋਰਟ ਚੱਲ ਜਾਓ। This is height of you know I would say injustice.
ये blackmailers ये
So mafia ਹੀ ਆ ਇੱਥੇ, ਹਰ ਚੀਜ਼ 'ਚ ਮਾਫੀਆ ਹੈ ਆ।
ਕੈਟਲ ਫੇਡ ਦੇ ਨਾਮ ਤੇ ਠੇਕਾ ਲੈਂਦੇ ਨੇ, ਉਹ ਹੀ ਲੈਂਦੇ।
ਇੱਕ ਨਾ ਕਿਸੇ ਨੇ ਕੋਈ ਜੋ ਇਹਨਾਂ ਨੇ ਨਾਮ ਦੱਸਿਆ, ਹੁਣ ਸਬਜੈਕਟ ਟੂ ਕਰੈਕਸ਼ਨ ਹੈ, ਕੋਈ ਮਿਸਟਰ ਸਨੂ ਸਨੀ ਆਹਲੂਵਾਲੀਆ, ਉਹਨੂੰ ਸਾਰੇ ਪੰਜਾਬ ਦਾ ਠੇਕਾ ਲਿਆ ਹੋਇਆ। ਇਹ ਹੁਣ ਇਹ ਦੱਸਣਗੇ ਤੁਹਾਨੂੰ ਐਗਜ਼ੈਕਟਲੀ। ਸੋ ਉਹ ਠੇਕਾ ਕਹਿੰਦਾ ਕਿ ਹੁਣ ਪੰਜਾਬ ਮੇਰੀ ਰਿਆਸਤ ਆ, ਇਹਦੇ ਵਿੱਚ ਕੋਈ ਲੰਘੂਗਾ ਵੀ ਤਾਂ ਮੈਂ ਪੈਸੇ ਲੈਣੇ ਆ, ਨਹੀਂ ਤਾਂ ਮੈਂ ਟੰਗੂਗਾ ਤੇ ਪੈਸੇ ਲਵਾਂਗਾ। ਪਤਾ ਨਹੀਂ ਹੁਣ ਕੀ ਹੈ, ਉਹਨੂੰ ਬਾਅਦ ਚ ਪਤਾ ਕਰ ਲਿਓ ਤੁਸੀਂ। ਤੋ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਮੇਰੀ ਮੀਡੀਆ ਨੂੰ ਬੇਨਤੀ ਕਿ ਕੁਝ ਥੋੜਾ ਸਪੋਰਟਸ ਵਾਲਿਆਂ ਦੀ ਜ਼ਰੂਰ ਵਨ ਟੂ ਵਨ ਅਗਰ ਤੁਸੀਂ ਕਰ ਲਓ ਤੇ ਅਗਰ ਇਹਨਾਂ ਦੀ ਵਿਚਾਰੇ ਗਰੀਬਾਂ ਦੀ ਅਗਰ ਵਨ ਟੂ ਵਨ ਕਰਕੇ ਹਾਈਲਾਈਟ ਕਰ ਦਿਓ, I will be very grateful. ਮੇਰੇ ਨਾਲ ਜੁੜਨ ਲਈ ਤੁਹਾਡਾ ਫਿਰ ਇੱਕ ਵਾਰ ਫਿਰ ਸ਼ਹੀਦ ਭਗਤ ਸ਼ਹੀਦ ਊਧਮ ਸਿੰਘ ਜੀ ਨੂੰ ਪ੍ਰਣਾਮ ਸਾਡਾ। Thank you, ਧੰਨਵਾਦ।